ਸਾਹਿਬ ਜੀ, ਜਿਹੜਾ ਪੰਜਵੀਂ ਮਨਾ ਰਹੇ ਅਕਾਲ ਪੁਰਖ ਦੀ ਫੌਜ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦੇ 300 ਸਾਲਾ ਸਾਜਨਾ ਦਿਹਾੜੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਅਕਾਲ ਪੁਰਖ ਕੀ ਫੌਜ ਨਾਂ ਦੀ ਉਹ ਜਥੇਬੰਦੀ ਖੜ੍ਹੀ ਹੋਈ, ਜਿਹਦੇ ਵਿੱਚ ਕੌਮ ਦੇ ਜਾਗਰੂਕ ਨੌਜਵਾਨ ਅੱਗੇ ਆ ਕੇ ਆਪਣੇ ਕੌਮੀ ਵਿਰਸੇ ਦੀ ਸੇਵਾ ਲਈ ਜਿਨ੍ਹਾਂ ਨੇ ਸੰਕਲਪ ਲਿਆ, ਉਹ ਜਥੇਬੰਦੀ ਨੇ ਖਾਲਸਾ ਪੰਥ ਦੇ 300 ਸਾਲਾ ਦਿਹਾੜੇ ਤੋਂ ਲੈ ਕੇ ਅੱਜ ਤੱਕ ਪੂਰੇ ਦੇਸ਼ ਦੇ ਅੰਦਰ ਵਿਰਸੇ ਦੀ ਸੰਭਾਲ ਦੇ ਪੱਖੋਂ, ਸਮਾਜ ਸੇਵਾ ਦੇ ਪੱਖੋਂ, ਵਿੱਦਿਆ ਦੇ ਪੱਖੋਂ, ਸਿੱਖ ਸ਼ਖਸੀਅਤ ਦੀ ਉਸਾਰੀ ਦੇ ਪੱਖੋਂ, ਸਾਡਾ ਵਿਰਸਾ ਸਾਡੇ ਪਰਿਵਾਰ ਦੀ ਸੰਭਾਲ ਦੇ ਪੱਖੋਂ, ਸਿੱਖ ਗੌਰਵ ਦੇ ਪੱਖੋਂ ਬਹੁਤ ਲੰਮਾ ਚੌੜਾ ਕੰਮ ਕੀਤਾ ਹੈ। ਇਸ ਅਰਸੇ ਦੌਰਾਨ ਜੋ ਮਾਡਰਨ ਸਕੂਲ ਵਿੱਚ ਹੈ, ਉੱਥੇ ਬਹੁਤ ਮਹੱਤਵਪੂਰਨ ਸਮਾਗਮ ਸ਼ਾਨੇ ਦਸਤਾਰ ਅਤੇ ਸਿੱਖ ਗੌਰਵ ਦੇ ਨਾਂ ਥੱਲੇ ਕੀਤਾ ਜਾ ਰਿਹਾ ਹੈ। ਉਹਦੀ ਤਿਆਰੀ ਦੇ ਲਈ ਵੱਖ-ਵੱਖ ਤਰ੍ਹਾਂ ਸੱਦਾ ਪੱਤਰ ਦਿੱਤੇ ਜਾ ਚੁੱਕੇ ਹਨ। ਅੱਜ ਦਾਸ ਆਪਣੇ ਵੱਲੋਂ ਸਾਰਿਆਂ ਨੂੰ ਇਹ ਦੱਸਦਿਆਂ ਮਾਣ ਮਹਿਸੂਸ ਕਰਦਾ ਹੈ, ਇਸ ਜਥੇਬੰਦੀ ਦੀਆਂ ਪ੍ਰਾਪਤੀਆਂ ਨੂੰ ਜਾਣਨਾ ਸਾਰੀ ਕੌਮ ਲਈ ਬੜਾ ਜ਼ਰੂਰੀ ਹੈ। ਆਪ ਜੀ ਵੀ ਜਾਣੋ, 6 ਅਪ੍ਰੈਲ ਦੇ ਸਮਾਗਮ ਵਿੱਚ ਆਪਣੇ ਨੌਜਵਾਨ ਬੱਚੇ ਬੱਚੀਆਂ ਨੂੰ, ਤੁਹਾਡੇ ਪੁੱਤਰ ਨੂੰਹਾਂ ਨੂੰ ਨਾਲ ਲੈ ਕੇ ਪਹੁੰਚੋ, ਤਾਂ ਕਿ ਜਥੇਬੰਦੀ ਦੇ ਵਿਰਸੇ ਤੋਂ ਜਾਣੂ ਹੋ ਕੇ ਸਾਡੀ ਇਹ ਪੀੜ੍ਹੀ ਆਪਣੀਆਂ ਕੌਮੀ ਜ਼ਿੰਮੇਵਾਰੀਆਂ ਲਈ ਯੋਗ ਬਣ ਸਕੇ। ਸੋ ਆਪਣੇ ਇੰਨੇ ਸ਼ਬਦਾਂ ਨਾਲ ਦਾਸ ਫਿਰ ਸਾਰਿਆਂ ਨੂੰ ਬੜੇ ਅਦਬ ਨਾਲ ਸੱਦਾ ਦਿੰਦਾ ਹੈ ਕਿ ਆਓ, ਅਕਾਲ ਪੁਰਖ ਕੀ ਫੌਜ ਜਥੇਬੰਦੀ ਦੇ 25 ਸਾਲਾ ਸਥਾਪਨਾ ਦਿਹਾੜੇ ਨੂੰ ਮੁੱਖ ਰੱਖਦਿਆਂ ਕੀਤੇ ਜਾ ਰਹੇ ਸਮਾਗਮਾਂ ਵਿੱਚ ਤੁਹਾਡੀ ਭਾਈਵਾਲੀ ਤੁਹਾਨੂੰ ਕੌਮ ਨਾਲ ਜੋੜਨ ਲਈ, ਵਿਰਸੇ ਦੀ ਚੇਤਨਾ ਗ੍ਰਹਿਣ ਕਰਨ ਦੇ ਲਈ ਬਹੁਤ ਲਾਭ ਦੇਵੇਗੀ। ਆਸ ਹੈ ਬੇਨਤੀ ਪ੍ਰਵਾਨ ਕਰੋਗੇ ਤੇ ਜਥੇਬੰਦੀ ਨਾਲ ਖੜ੍ਹੇ ਹੋ ਕੇ ਆਪਣੀਆਂ ਪੀੜ੍ਹੀਆਂ ਨੂੰ ਅੱਗੇ ਵਧਣ ਲਈ ਮੌਕਾ ਦਿਓਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ ਜੀ, ਅਕਾਲ ਪੁਰਖ ਦੀ ਫੌਜ ਦਾ 25ਵਾਂ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪ੍ਰੈਲ 1999 ਚ ਜਦੋਂ ਕੌਮ 300 ਸਾਲਾ ਮਨਾ ਰਹੀ ਸੀ, ਉਦੋਂ ਅਕਾਲ ਪੁਰਖ ਕੀ ਫੌਜ ਜਿਹੜੀ ਆ, ਉਹਦੀ ਸਥਾਪਨਾ ਕੀਤੀ ਗਈ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਰਦਾਸ ਕਰਕੇ।
ਤੇ ਉਸ ਤੋਂ ਬਾਅਦ ਲਗਾਤਾਰ ਅਕਾਲ ਪੁਰਖ ਕੀ ਫੌਜ ਨੇ ਆਪਣਾ ਕੌਮ ਦੀ ਸੇਵਾ ਲਈ, ਪੰਥ ਦੀ ਸੇਵਾ ਲਈ, ਸਮਾਜ ਦੀ ਸੇਵਾ ਲਈ ਕੰਮ ਕੀਤਾ, ਭਾਵੇਂ ਉਹ ਹੜ੍ਹਾਂ ਦੀ ਗੱਲ ਸੀ ਤੇ ਭਾਵੇਂ ਉੱਧਰੋਂ ਦਸਤਾਰ ਸਵੈਮਾਨ ਲਹਿਰ ਚਲਾਉਣ ਦੀ ਗੱਲ ਹੈ ਤੇ ਭਾਵੇਂ ਜਿਹੜਾ ਉਹ 18,000 ਯੂਨਿਟ ਸਾਰੇ ਭਾਰਤ ਚੋਂ ਤੇ ਫੋਰਨ ਤੋਂ ਨੁਮਾਇੰਦੇ ਆ ਰਹੇ ਆ, ਉਹਨਾਂ ਦਾ ਆਪਸੀ ਜਿਹੜਾ ਉਹ ਮੀਟਿੰਗ।
ਲੋਕਾਂ ਨੂੰ ਕੀ ਅਪੀਲ ਕਰਦੇ ਸਮਾਗਮ ਦੇ?
ਮੈਂ 6 ਤਰੀਕ ਦੇ ਸਮਾਗਮ ਲਈ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਨੌਜਵਾਨ ਬੱਚਿਆਂ ਨੂੰ, ਬੱਚੀਆਂ ਨੂੰ ਲੈ ਕੇ ਜਿਹੜਾ ਉਹ ਪ੍ਰੋਗਰਾਮ ਤੇ ਪਹੁੰਚੋ, ਕਿਉਂਕਿ ਇਹ ਪ੍ਰੋਗਰਾਮ ਉਹਨਾਂ ਲਈ ਹੈ ਤਾਂ ਕਿ ਉਹ ਸਿੱਖੀ ਦੇ ਸਹੀ ਮਾਇਨਿਆਂ 'ਚ ਵਾਰਸ ਬਣ ਸਕਣ। ਉਸ ਪ੍ਰੋਗਰਾਮ ਦੀ ਖੁਸ਼ਬੂ ਜਿਹੜੀ ਹੈ।